Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਅਮਰੀਕਾ ਦੇ ਵਿੱਚ ਜਿਹੜੀਆਂ ਕੰਜ਼ਰਵੇਟਿਵ ਸਟੇਟਸ ਨੇ, ਉਹਨਾਂ ਦੇ ਵਿੱਚ ਪੜ੍ਹਾਈ ਸੰਬੰਧੀ ਨਿਯਮ ਬਦਲ ਰਹੇ ਆ। ਕੀ ਨਿਯਮ ਆ ਤੇ ਕੀ ਇਹਦੇ ਵਿੱਚ ਗੱਲਬਾਤ ਹੈ, ਇਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਡੋਨਲਡ ਟਰੰਪ ਟਰੁੱਥ ਸੋਸ਼ਲ ਦੇ ਉੱਤੇ ਕੀ ਪੋਸਟ ਪਾ ਰਹੇ ਤੇ ਕਿੰਨੀਆਂ ਪਾ ਰਹੇ ਆ, ਇਹਦੇ ਬਾਰੇ ਇੱਕ ਰਿਪੋਰਟ ਆਈ ਆ। ਤੀਜੀ ਗੱਲਬਾਤ, ਕੈਨੇਡਾ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਇਸ ਵੇਲੇ ਜੰਗਲਾਂ ਨੂੰ ਅੱਗ ਲੱਗੀ ਆ ਤੇ ਉਹਦਾ ਅਸਰ ਅਮਰੀਕਾ ਦੀ ਹਵਾ ਤੇ ਹੋ ਰਿਹਾ। ਗਨ ਕੰਟਰੋਲ ਸੰਬੰਧੀ ਇੱਕ ਅਦਾਲਤ ਦਾ ਫੈਸਲਾ ਆਇਆ ਤੇ ਸਿਆਟਲ ਦੇ ਵਿੱਚ ਇੱਕ ਬਹੁਤ ਵੱਡੀ ਡਰੱਗ ਦੀ ਖੇਪ ਫੜੀ ਹੈ, ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਹੈ, ਇੰਨੀ ਕੁ ਡਰੱਗ ਕਿ ਜਿਹਦੇ ਨਾਲ ਸਿਆਟਲ ਸਾਰੇ ਨੂੰ ਦੋ ਵਾਰੀ ਮਾਰਿਆ ਜਾ ਸਕਦਾ ਸੀ। ਹੁਣ ਖਬਰਾਂ ਜਿਹੜੀਆਂ ਵਿਸਥਾਰ ਦੇ ਵਿੱਚ, ਕੀ ਸਾਡੇ ਸਾਹਮਣੇ ਮੁੱਦੇ ਨੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਕਰਨੀ ਹੈ ਕੰਜ਼ਰਵੇਟਿਵ ਸਟੇਟਸ ਬਾਰੇ। ਕੰਜ਼ਰਵੇਟਿਵ ਸਟੇਟਸ ਜਿਵੇਂ ਓਹਾਈਓ ਆ, ਯੂਟਾ ਆ, ਫਲੋਰੀਡਾ ਆ, ਇਹ ਨਵੇਂ ਲਾ ਬਣਾ ਰਹੇ ਆ। ਲਾ ਕੀ ਬਣਾ ਰਹੇ ਆ ਕਿ ਕਾਲਜ ਸਟੂਡੈਂਟਸ ਕਿਹੜੀਆਂ ਚੀਜ਼ਾਂ ਪੜ੍ਹਨ, ਕਿਹੜੀਆਂ ਚੀਜ਼ਾਂ ਨਾ ਪੜ੍ਹਨ। ਰੌਲਾ ਬੜਾ ਸਪਸ਼ਟ ਆ। ਜਿਹੜੇ ਕੁਝ ਡੈਮੋਕਰੈਟਸ ਨੇ ਜਾਂ ਉਸ ਕਿਸਮ ਦੇ ਜਾਂ ਪ੍ਰੋਫੈਸਰ ਨੇ ਜਿਹੜੇ, ਉਹ ਕਹਿੰਦੇ ਵੀ ਇਹ ਸਿੱਧਾ ਸਾਡਾ ਹਮਲਾ ਆ ਸਾਡੀ ਐਜੂਕੇਸ਼ਨ ਦੇ ਉੱਤੇ, ਇੱਦਾਂ ਨਹੀਂ ਹੋ ਸਕਦਾ। ਜਿਹੜੇ ਇਹ ਲਾਅ ਮੇਕਰ ਨੇ ਜਿਹੜੇ ਇਸ ਪਾਸੇ ਯਤਨ ਕਰ ਰਹੇ ਆ, ਉਹ ਇਹ ਕਹਿ ਰਹੇ ਆ ਕਿ ਜਿਹੜਾ ਐਜੂਕੇਸ਼ਨ ਸਿਸਟਮ ਆ ਇਹਦਾ ਬਹੁਤ ਸਾਰਾ ਰਾਜਨੀਤਿਕਰਨ ਹੋ ਗਿਆ ਤੇ ਪੋਲੀਟਿਸਾਈਜ਼ ਬਹੁਤ ਜ਼ਿਆਦਾ ਹੋ ਗਿਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਾਬੂ ਕਰਨ ਦੀ ਲੋੜ ਆ ਕਿ ਸਾਨੂੰ ਕੀ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਇਆ ਜਾਣਾ ਤੇ ਕੀ ਨਹੀਂ ਪੜ੍ਹਾਇਆ ਜਾਣਾ। ਇਹ ਕਹਿ ਇਹ ਰਹੇ ਆ ਕਿ ਸਾਨੂੰ ਸਪੈਸ਼ਲੀ ਜਿਹੜੀ ਜਨਰਲ ਐਜੂਕੇਸ਼ਨ ਕੋਰਸਸ ਨੇ ਉਹ ਪੜ੍ਹਾਉਣੇ ਜ਼ਰੂਰੀ ਨੇ। ਜਿਹੜੀ ਵੈਸਟਰਨ ਸਿਵਲਾਈਜੇਸ਼ਨ ਆ ਇਹਦੇ ਉੱਤੇ ਕਹਿੰਦੇ ਖਾਸ ਤੌਰ ਦੇ ਉੱਤੇ ਅਸੀਂ ਫੋਕਸ ਕਰਾਂਗੇ। ਜਿਹੜੇ ਇਹ ਲਾਅ ਨੇ, ਜਿਹੜੇ ਨਿਯਮ ਬਣ ਰਹੇ ਨੇ, ਇਹ ਸਟੂਡੈਂਟਸ ਦੇ ਲਈ ਇਹ ਕਹਿਣਗੇ ਕਿ ਜਿਹੜੀਆਂ ਇਹਦੇ ਵਿੱਚ ਜਿਹੜੇ ਵੈਸਟਰਨ ਥਿੰਕਰਸ ਨੇ ਜਾਂ ਜਿਹੜੀ ਹਿਸਟਰੀ ਆ ਜਾਂ ਜਿਹੜੀ ਜਾਂ ਜਿਹੜਾ ਯੂ ਐਸ ਕਨਸਟੀਟਿਊਸ਼ਨ ਆ, ਜਿਹੜੀ ਐਂਸ਼ੀਅੰਟ ਗ੍ਰੀਸ ਆ, ਉਹ ਜਿਹੜੀਆਂ ਯੂਨਾਨ ਦੀ ਪੁਰਾਣੀਆਂ ਸਾਰਾ ਕੁਛ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਿਲੇਬਸ ਦੇ ਵਿੱਚ ਪੜ੍ਹਾਇਆ ਸਾਰਾ ਕੁਛ ਨੂੰ ਜਾਵੇ, ਪਰ ਉਹਦੇ ਉੱਤੇ ਪਹਿਲ ਦਿੱਤੀ ਜਾਵੇ। ਤੇ ਜਦੋਂ ਉਹਦੇ ਉੱਤੇ ਪਹਿਲ ਦੇ ਰਹੇ ਆ, ਦੂਜੇ ਪਾਸੇ ਜਿਹੜਾ ਜੈਂਡਰ ਜਾਂ ਰੇਸ ਵਾਲਾ ਮਾਮਲਾ ਆ ਸਾਰਾ ਕੁਛ, ਉਹਨੂੰ ਜਿਹੜਾ ਪਾਸੇ ਛੱਡ ਦਿੱਤਾ ਜਾਵੇ, ਉਹਨੂੰ ਦੂਜੇ ਨੰਬਰ ਤੇ ਕਰ ਦਿੱਤਾ ਜਾਵੇ। ਗੱਲ ਤੇ ਬੜੀ ਸਧਾਰਨ ਜਿਹੀ ਲੱਗਦੀ ਹੈ ਵੀ ਇਹਦੇ ਵਿੱਚ ਕਿਹੜੀ ਗੱਲ ਆ ਵੀ ਜਿਹੜੀ ਉਹ ਪੜ੍ਹਾਉਣਾ ਜਾਂ ਕਿਹੜੀ ਚੀਜ਼ ਨਾ ਪੜ੍ਹਾਉਣੀ, ਇਹਦਾ ਕਿੱਡਾ ਕੁ ਵੱਡਾ ਮਸਲਾ ਹੋ ਸਕਦਾ ਆ। ਪਰ ਦੋ ਧਿਰਾਂ ਨੇ ਇੱਥੇ ਇਸ ਮਾਮਲੇ ਦੇ ਵਿੱਚ। ਇੱਕ ਧਿਰ ਅਮਰੀਕਾ ਦੇ ਵਿੱਚ ਇਹ ਕਹਿੰਦੀ ਆ ਕਿ ਸਾਡੀ ਜਿਹੜੀ ਡੈਮੋਕ੍ਰੇਸੀ ਆ, ਸਾਡਾ ਜਿਹੜਾ ਲੋਕਤੰਤਰ ਆ, ਇਹ ਸਾਰੇ ਕੁਛ ਦਾ ਆਧਾਰ ਯੂਰਪ ਦੇ ਵਿੱਚ ਜੁੜਦਾ ਜਾ ਕੇ, ਇਹਦਾ ਗ੍ਰੀਸ ਦੇ ਨਾਲ ਸੰਬੰਧ ਜੁੜਦਾ।
ਉਹ ਗ੍ਰੀਸ ਦੇ ਨਾਲ ਸੰਬੰਧ ਜੋੜਨ ਦਾ ਮਤਲਬ ਆ ਕਿ ਡੈਮੋਕ੍ਰੇਸੀ ਦੁਨੀਆ ਦੇ ਵਿੱਚ ਗ੍ਰੀਸ ਤੋਂ ਸ਼ੁਰੂ ਹੋਈ ਆ ਤੇ ਸਾਨੂੰ ਇਹ ਸਾਰਾ ਕੁਝ ਇੱਥੇ ਇਸ ਹਿਸਾਬ ਨਾਲ ਪੜ੍ਹਾਉਣਾ ਚਾਹੀਦਾ। ਤੇ ਨਾਲ ਹੀ ਜਿਹੜਾ ਅਮਰੀਕਾ ਦਾ ਕਨਸਟੀਟਿਊਸ਼ਨ ਹੈ, ਕਿਉਂਕਿ ਇਹ ਵੀ ਉਹ ਸਾਰੇ ਕੁਝ ਦੇ ਉੱਤੇ ਬੇਸਡ ਆ, ਇਸ ਕਰਕੇ ਸਾਨੂੰ ਆਪਣੀ ਹਿਸਟਰੀ, ਜਿਹੜੀਆਂ ਸਾਡੀਆਂ ਇੱਥੇ ਦੀਆਂ ਵੈਲਿਊਜ਼ ਨੇ, ਉਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਨਾ ਕਿ ਜਿਹੜੀ ਰੇਸ ਜਾਂ ਜੈਂਡਰ ਵਾਲੇ ਮਾਮਲੇ ਦੇ ਉੱਤੇ। ਦੂਜੀ ਧਿਰ ਜਿਹੜੀ ਇਹ ਕਹਿੰਦੀ ਆ ਕਿ ਕੱਲੀ ਐਂਸ਼ੀਅੰਟ ਗ੍ਰੀਸ ਜਾਂ ਯੂਰਪ ਜਾਂ ਇਹਦੇ ਉੱਤੇ ਸਾਰਾ ਕੁਝ ਬੇਸਡ ਨਹੀਂ ਆ, ਜਿਹੜਾ ਇੱਥੋਂ ਦੀ ਡਾਈਵਰਸਿਟੀ ਆ, ਜਿਹੜੇ ਇੱਥੋਂ ਦੇ ਇੰਡੀਜੀਨੀਅਸ ਲੋਕ ਨੇ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਦੇਸ਼ ਦੇ ਵਿੱਚ, ਉਹ ਵੀ ਇਕੁਅਲੀ ਇੰਪੋਰਟੈਂਟ ਆ। ਇਹਨੂੰ ਉਸ ਨਜ਼ਰੀਏ ਤੋਂ ਦੇਖਿਆ ਜਾਣਾ ਚਾਹੀਦਾ। ਜਿਹੜੀ ਪਹਿਲੀ ਧਿਰ ਹੁਣ ਕਾਨੂੰਨ ਬਦਲਾਉਣ ਵਾਲੇ ਕਹਿ ਰਹੀ ਆ, ਉਹਨਾਂ ਤੋਂ ਖਤਰਾ ਇਹ ਆ ਵੀ ਜਿਹੜੇ ਉਹ ਸਾਰੀ ਦੀ ਸਾਰੀ ਹਿਸਟਰੀ ਨੂੰ ਗੋਰਿਆਂ ਦਾ ਇਤਿਹਾਸ, ਮਤਲਬ ਵਾਈਟ ਹਿਸਟਰੀ ਜਾਂ ਯੂਰੋਪੀਅਨ ਗ੍ਰੀਸ, ਇਹਨੂੰ ਸਾਰੇ ਨੂੰ ਉਧਰਲੇ ਪਾਸੇ ਲੈ ਲੈ ਜਾਣਗੇ। ਜਿਹੜਾ ਇੱਥੋਂ ਦਾ ਸਾਰਾ ਕੁਝ ਹੈਗਾ ਅਮਰੀਕਾ ਦਾ, ਉਹ ਜਿਹੜਾ ਕਿਤੇ ਨਾ ਕਿਤੇ ਪਿੱਛੇ ਰਹਿ ਜਾਊਗਾ। ਪਰ ਇਹ ਜਿਹੜੇ ਕੰਜ਼ਰਵੇਟਿਵ ਨੇ, ਇਹ ਇਹ ਕਹਿੰਦੇ ਆ ਕਿ ਸਾਨੂੰ ਜੈਂਡਰ ਜਾਂ ਰੇਸ ਵਾਲਾ ਮਾਮਲਾ ਜਾਂ ਜਿਹੜਾ ਇਹ ਜਿਹੜਾ ਹੈਗਾ ਆ ਡਾਈਵਰਸਿਟੀ ਵਾਲਾ, ਇਹਨੂੰ ਪਾਸੇ ਰੱਖ ਦੇਣਾ ਚਾਹੀਦਾ। ਮੁੱਖ ਜਿਹੜੀਆਂ ਕੋਰ ਵੈਲਿਊਜ਼ ਨੇ ਸਾਡੀਆਂ, ਉਹਨਾਂ ਦੇ ਉੱਤੇ ਸਾਨੂੰ ਫੋਕਸ ਕਰਨਾ ਚਾਹੀਦਾ। ਇਹ ਕਹਿ ਰਹੇ ਆ ਕਿ ਕਾਲਜ ਪੋਲੀਟੀਕਲ ਬਹੁਤ ਹੋ ਗਿਆ। ਕੰਜ਼ਰਵੇਟਿਵ ਲੀਡਰ ਇਹ ਗੱਲ ਮੰਨਦੇ ਆ ਕਿ ਪੋਲਿਟਿਕਸ ਬਹੁਤ ਜ਼ਿਆਦਾ ਆ ਗਈ ਆ ਤੇ ਸਾਨੂੰ ਜਿਹੜੀਆਂ ਜਿਹੜੇ ਸਾਡੇ ਰਵਾਇਤੀ ਵਿਸ਼ੇ ਨੇ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ, ਜਿਹੜੀਆਂ ਰਵਾਇਤੀ ਮੁੱਲ ਨੇ ਸਾਡੀਆਂ, ਜਿਹੜੀਆਂ ਟ੍ਰੈਡੀਸ਼ਨਲ ਵੈਲਿਊਜ਼ ਨੇ, ਉਹਨਾਂ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ। ਪ੍ਰੋਫੈਸਰ ਇਹਦੇ ਨਾਲ ਸਹਿਮਤ ਨਹੀਂ ਹੈ। ਪ੍ਰੋਫੈਸਰ ਇਹ ਕਹਿੰਦੇ ਆ ਕਿ ਇਹਦੇ ਨਾਲ ਸਾਡੇ ਸਟੂਡੈਂਟਸ ਦੀ ਜਿਹੜੀ ਲਰਨਿੰਗ ਆ ਲਿਮਿਟ ਹੋ ਜੂਗੀ ਤੇ ਇਹਦੇ ਨਾਲ ਜਿਹੜੀ ਸਾਡੀ ਸਿੱਖਣ ਦੀ ਆਜ਼ਾਦੀ ਹੈ, ਜਿਹੜੀ ਐਕੈਡੈਮਿਕ ਫਰੀਡਮ ਆ, ਉਹਦੇ ਉੱਤੇ ਮਾੜਾ ਅਸਰ ਪਊਗਾ। ਜਿਹੜਾ ਜਿਹੜਾ ਇੱਕ ਟੀਚਰ ਦਾ ਅਧਿਕਾਰ ਆ, ਜਿਹੜਾ ਇਹ ਡਿਸਾਈਡ ਕਰਦਾ ਕਿ ਮੈਂ ਕੀ ਪੜ੍ਹਾਉਣਾ ਤੇ ਕਿੱਦਾਂ ਪੜ੍ਹਾਉਣਾ, ਉਹਦੇ ਉੱਤੇ ਸਿੱਧਾ ਸਿੱਧਾ ਹਮਲਾ ਹੋ ਸਕਦਾ। ਓਹਾਈਓ ਦੇ ਵਿੱਚ ਇਹ ਓਹਾਈਓ ਦੇ ਵਿੱਚ ਇਹ ਕਹਿ ਰਹੇ ਆ ਕਿ ਜਿਹੜੇ ਸਟੂਡੈਂਟਸ ਨੇ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਉਹ ਹੈਗੀਆਂ ਕੁਛ ਦਾ ਫੈਡਰਲਿਸਟ ਪੇਪਰਸ ਜਾਂ ਦ ਵੈਲਥ ਆਫ ਨੇਸ਼ਨਸ, ਇਹ ਗ੍ਰੈਜੂਏਟਸ ਨੂੰ ਪੜ੍ਹਾਉਣੀਆਂ ਚਾਹੀਦੀਆਂ। ਜਿਹੜੇ ਉਹ ਕਹਿੰਦੇ ਆ ਕਿ ਇਹਦੇ ਨਾਲ ਜਿਹੜਾ ਅਮਰੀਕਨ ਹਿਸਟਰੀ ਦਾ ਵਿਊ ਪੁਆਇੰਟ ਆ ਉਹ ਨੈਰੋ ਹੋ ਜਾਂਦਾ। ਹੁਣ ਜਿਹੜੇ ਯੂਟਾ ਦੇ ਸਿਵਿਕ ਸੈਂਟਰ ਦਾ ਪਲਾਨ ਆ, ਯੂਟਾ ਇੱਕ ਨਵਾਂ ਸਿਵਿਕ ਸੈਂਟਰ ਮੈਨੇਜ ਕਰ ਰਿਹਾ, ਸੈਂਟਰ ਸੈਟਅਪ ਕਰ ਰਿਹਾ ਕਾਲਜਸ ਦੇ ਕੋਰਸਸ ਨੂੰ ਮੈਨੇਜ ਕਰਨ ਦੇ ਲਈ। ਉਹਨਾਂ ਦਾ ਇਸੇ ਤਰ੍ਹਾਂ ਜਿਹੜਾ ਫਲੋਰੀਡਾ, ਫਲੋਰੀਡਾ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਹੈ। ਫਲੋਰੀਡਾ ਨੇ ਬਹੁਤ ਸਾਰੇ ਕੋਰਸ ਜਿਹੜੇ ਰੇਸ, ਜੈਂਡਰ ਜਾਂ ਡਾਈਵਰਸਿਟੀ ਨਾਲ ਰਿਲੇਟਡ ਸੀ, ਉਹਨਾਂ ਨੂੰ ਆਪਣੀਆਂ ਕੋਰ ਕਲਾਸਿਸ ਦੇ ਵਿੱਚੋਂ ਹਟਾ ਦਿੱਤਾ। ਇਹ ਕੋਰਸਸ ਜਿਹੜੇ ਆ ਹਜੇ ਵੀ ਇਲੈਕਟਿਵ ਲਏ ਜਾ ਸਕਦੇ ਆ, ਪਰ ਕੁਝ ਸਟੂਡੈਂਟ ਇਹਨਾਂ ਨੂੰ ਚੂਜ਼ ਕਰਨਗੇ। ਹੁਣ ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਤਕਰਾਰ ਆ ਕਿ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਜਿਹੜੀ ਵੱਡੀ ਤਸਵੀਰ ਜਦੋਂ ਇਹ ਸਾਰੇ ਕੁਝ ਤੁਸੀਂ ਦੇਖਦੇ ਆ, ਆਲੋਚਕ ਇਸ ਗੱਲ ਤੋਂ ਡਰਦੇ ਆ ਕਿ ਇਹਦੇ ਨਾਲ ਜਿਹੜੀ ਡਾਈਵਰਸਿਟੀ ਫੋਕਸਡ ਕੋਰਸਸ ਨੇ ਉਹ ਖਤਮ ਹੋ ਜਾਣਗੇ।
ਤੇ ਇਹਦੇ ਨਾਲ ਜਿਹੜੀ ਮਤਲਬ ਡਿਫਰੈਂਟ ਆਈਡੀਆਜ਼ ਟੀਚ ਕਰਨੇ ਸੀਗੇ, ਵੱਖਰੀਆਂ ਵੱਖਰੀਆਂ ਗੱਲਾਂ ਪੜ੍ਹਾਉਣੀਆਂ ਸੀ, ਉਹ ਸਾਰੀਆਂ ਕਿਤੇ ਨਾ ਕਿਤੇ ਖਤਮ ਹੋ ਜਾਣਗੀਆਂ। ਇਸ ਕਰਕੇ ਇਹ ਡਰ ਆ। ਪਰ ਅਮਰੀਕਾ ਦੇ ਵਿੱਚ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਮੁੱਦਾ ਆ, ਉਹ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਰਾਜਨੀਤੀ ਦਾ ਆ। ਜਿੱਡਾ ਆ ਹਾਰਵਰਡ ਦੇ ਵਿੱਚ ਜੋ ਕੁਝ ਹੋਇਆ ਕਿ ਅੰਤਰਰਾਸ਼ਟਰੀ ਸਟੂਡੈਂਟ ਬੈਨ ਕੀਤੇ, ਚੀਨ ਦੇ ਸਟੂਡੈਂਟ ਜਿਹੜੇ ਆ ਉਹਨਾਂ ਨੂੰ ਰੋਕਿਆ ਜਾ ਰਿਹਾ, ਇਹ ਸਾਰੇ ਕੁਝ ਦਾ ਸੰਬੰਧ ਇੱਕੋ ਹੀ ਆ ਕਿ ਕੁਝ ਜਿਹੜਾ ਇਹਨਾਂ ਨੂੰ ਲੱਗਦਾ ਕਿ ਜਾਂ ਹੈਗਾ ਯੂਨੀਵਰਸਿਟੀਆਂ ਜਿਹੜੀਆਂ ਨੇ ਜਾਂ ਜਿਹੜੀਆਂ ਇਹ ਪੜ੍ਹਾਉਣ ਵਾਲੀਆਂ ਥਾਵਾਂ ਨੇ, ਇਹਨਾਂ ਦੇ ਵਿੱਚ ਸਟੂਡੈਂਟਸ ਨੂੰ ਜ਼ਿਆਦਾ ਲੈਫਟ ਵੱਲ ਨੂੰ ਤੋਰਿਆ ਜਾਂਦਾ, ਜਾਂ ਉਹਨਾਂ ਕੋਲੇ ਜਿਹੜੀਆਂ ਲੈਫਟਿਸਟ ਕਮਿਊਨਿਸਟ ਪਾਰਟੀ ਦੀਆਂ ਜਾਂ ਜਿਹੜੀ ਚੀਨ ਦੇ ਕਮਿਊਨਿਸਟ ਪਾਰਟੀ ਨਾਲ ਕਿਸੇ ਦਾ ਕੋਈ ਸੰਬੰਧ ਆ, ਉਹਨਾਂ ਨੂੰ ਲੱਭਿਆ ਜਾ ਰਿਹਾ। ਜਿਹੜੀ ਉਹ ਲੈਫਟਿਸਟ ਚੀਜ਼ ਆ, ਮਤਲਬ ਜਿਹੜੀ ਅਮਰੀਕਾ ਦੇ ਉਲਟ ਬੋਲ ਰਹੀ ਆ, ਕਿ ਜਿਹੜੀ ਜਿਹੜੀਆਂ ਕੁਛ ਇਹਨਾਂ ਦੀਆਂ ਵੈਲਿਊਜ਼ ਨੇ, ਜਿਹੜੀਆਂ ਅਮਰੀਕਾ ਜਦੋਂ ਹੁੰਦਾ ਜਿਹੜੀਆਂ ਉਹ ਕਹਿੰਦੇ ਆ ਕਿ ਅਸੀਂ ਸਾਡਾ ਆਹ ਸਟੈਂਡ ਆ ਇਸ ਗੱਲ ਦੇ ਉੱਤੇ ਤੇ ਉਹਦੇ ਨਾਲ ਤੁਹਾਨੂੰ ਅਲਾਈਨ ਕਰਨਾ ਪੈਂਦਾ, ਇਹ ਜਿੰਨੀ ਉਲਟ ਆਵਾਜ਼ ਆ ਰਹੀ ਹੈ ਸਾਰੇ ਕੁਛ ਦੇ, ਉਹ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਆ ਰਹੀ ਹੈ, ਕਾਲਜਾਂ ਦੇ ਵਿੱਚੋਂ ਆ ਰਹੀ ਹੈ। ਤੇ ਹੁਣ ਇਹਨਾਂ ਨੇ ਕਿਹਾ ਵੀ ਅਸੀਂ ਸਿਲੇਬਸ ਵੀ ਬਦਲਨੇ ਆ ਤੇ ਨਾਲ ਨਾਲ ਜਿਹੜੇ ਇਹ ਗਲਤ ਵਿਚਾਰਾਂ ਵਾਲੇ ਲੋਕ ਨੇ, ਇਹਨਾਂ ਨੂੰ ਵੀ ਅਸੀਂ ਜਿਹੜਾ ਚਾਹੁੰਦੇ ਆ ਕਿ ਇਹ ਠੀਕ ਹੋਣ ਤੇ ਗਲਤ ਕਿਸਮ ਦੀਆਂ ਜਿਹੜੀਆਂ ਗੱਲਾਂ ਨਾ ਫੈਲਾਉਣ। ਅਗਲੀ ਦੋਸਤੋ ਗੱਲਬਾਤ ਰਾਸ਼ਟਰਪਤੀ ਟਰੰਪ ਦੇ ਸੋਸ਼ਲ ਮੀਡੀਆ ਬਾਰੇ। ਸੋਸ਼ਲ ਮੀਡੀਆ ਇੰਨਾ ਜ਼ਿਆਦਾ ਮਹੱਤਵਪੂਰਨ ਹੋ ਚੁੱਕਾ ਕਿ ਆਪਾਂ ਸਾਰੇ ਜਾਣਦੇ ਹਾਂ, ਇਹਦੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਤੇ ਰਾਸ਼ਟਰਪਤੀ ਟਰੰਪ ਵੀ ਇਹਦੇ ਤੇ ਪੋਸਟਾਂ ਕਰਦੇ ਆ। ਸਭ ਤੋਂ ਵੱਡਾ ਐਲਨ ਮਸਕ ਤੇ ਡੋਨਲਡ ਟਰੰਪ ਦਾ ਆਪਾਂ ਸੰਬੰਧ ਇਸ ਗੱਲ ਨਾਲ ਵੀ ਜੋੜਦੇ ਹਾਂ ਕਿ ਇਹਨਾਂ ਨੂੰ ਟਵਿੱਟਰ ਨੇ ਬੈਨ ਕਰ ਦਿੱਤਾ ਸੀ ਤੇ ਐਲਨ ਮਸਕ ਨੇ ਟਵਿੱਟਰ ਹੀ ਖਰੀਦ ਲਿਆ ਸੀ। ਬਾਅਦ ਦੇ ਵਿੱਚ ਇਹਨਾਂ ਨੂੰ ਰੀਇੰਸਟੇਟ ਕਰ ਦਿੱਤਾ ਗਿਆ। ਜਦੋਂ ਇਹਨਾਂ ਨੂੰ ਵੱਖ-ਵੱਖ ਸੋਸ਼ਲ ਮੀਡੀਆ ਇਹਨਾਂ ਦੇ ਉੱਤੇ ਪਾਬੰਦੀ ਲਾ ਰਹੇ ਸੀ ਤਾਂ ਬਿਲਕੁਲ ਉਸ ਵੇਲੇ ਇਹਨਾਂ ਨੇ ਟਰੁੱਥ ਸੋਸ਼ਲ ਨਾਂ ਦਾ ਆਪਣਾ ਸੋਸ਼ਲ ਮੀਡੀਆ ਬਣਾਇਆ। ਰਾਸ਼ਟਰਪਤੀ ਟਰੰਪ ਬਹੁਤ ਪੋਸਟਾਂ ਪਾਉਂਦੇ ਆ। ਬਹੁਤ ਪੋਸਟਾਂ ਪਾਉਂਦੇ ਦਾ ਮਤਲਬ ਇਹ ਆ ਕਿ ਹੁਣ ਤੱਕ ਇਹਨਾਂ ਨੇ ਬਾਈ ਸੌ ਪੋਸਟ ਪਾਈ ਆ ਟਰੁੱਥ ਸੋਸ਼ਲ ਦੇ ਉੱਤੇ। ਆਹ ਦੇਖ ਲਓ ਤੁਸੀਂ ਇੱਕ ਸੌ ਤੀਹ ਦਿਨ ਕਿੰਨੇ ਹੋਏ ਆ ਤੇ ਐਵਰੇਜ ਕੱਢ ਕੇ ਦੇਖ ਲਓ ਵੀ ਇੱਕ ਦਿਨ ਦੇ ਵਿੱਚ ਕਿੰਨੀਆਂ ਆ। ਇਹਨਾਂ ਕੋਲੇ ਕੁਦਰਤੀ ਤੌਰ ਦੇ ਉੱਤੇ ਟੀਮ ਆ, ਇਹਨਾਂ ਦੇ ਮਤਲਬ ਸਹਾਇਕ ਨੇ ਜਿਹੜੇ ਇਹ ਸਾਰਾ ਕੁਝ ਕਰਦੇ ਆ, ਇਹ ਆਪ ਵੀ ਕਰਦੇ ਆ। ਕਮਾਲ ਦੀ ਗੱਲ ਇਹ ਆ ਕਿ ਜਦੋਂ ਇਹ ਐਨਾਲਿਸਿਸ ਕੀਤਾ, ਇਹ ਲੇਟ ਨਾਈਟ ਵੀ ਪੋਸਟ ਕਰਦੇ ਆ, ਅਰਲੀ ਮਾਰਨਿੰਗ ਵੀ ਪੋਸਟ ਕਰਦੇ ਆ। ਇਸ ਚੀਜ਼ ਨੇ ਹੈਰਾਨ ਕੀਤਾ ਲੋਕਾਂ ਨੂੰ ਵੀ ਇਹ ਸੋਸ਼ਲ ਮੀਡੀਆ ਨੂੰ ਕਿੱਦਾਂ ਵਰਤਦੇ ਆ ਤੇ ਕਿੰਨਾ ਜ਼ਿਆਦਾ ਇਹਨੂੰ ਆਪਣੇ ਹਿਸਾਬ ਦੇ ਨਾਲ ਉਹ ਕਰ ਰਹੇ ਆ। ਜਿਹੜੇ ਪਹਿਲੇ ਟਰਮ ਦੇ ਵਿੱਚ ਵੀ ਇਹ ਪੋਸਟ ਪਾਉਂਦੇ ਸੀਗੇ, ਉਦੋਂ ਟਵਿੱਟਰ ਤੇ ਸੀਗੇ ਇਹ, ਟਰੁੱਥ ਸੋਸ਼ਲ ਹੈ ਨਹੀਂ ਸੀ। ਜੇ ਇਹਨਾਂ ਦਾ ਪਹਿਲੇ ਇਹ ਸੌ ਸਵਾ ਸੌ ਦਿਨ ਦੇਖੀਏ ਪਹਿਲੀ ਟਰਮ ਦਾ ਤੇ ਹੁਣ ਦਾ, ਇਸ ਵਾਰ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਪੋਸਟਾਂ ਪਾਈਆਂ, ਜਿਹੜਾ ਦਿਨ ਰਾਤ ਸਵੇਰੇ ਲੇਟ ਨਾਈਟ ਹਰ ਵੇਲੇ ਪੋਸਟ ਪਾ ਰਹੇ ਆ। ਟੀਮ ਦੀ ਹੈਲਪ ਆ ਜਿਹੜੀ, ਜਿੱਦਾਂ ਦੱਸਿਆ ਪਹਿਲਾਂ ਕਿ ਇਹ ਆਪ ਵੀ ਪੋਸਟਾਂ ਪਾਉਂਦੇ ਆ ਤੇ ਇਹਨਾਂ ਇਹ ਡਿਕਟੇਟ ਵੀ ਕਰਦੇ ਆ, ਫੇਰ ਵੀ ਪਾਉਂਦੇ ਆ। ਟਰੁੱਥ ਸੋਸ਼ਲ ਇਸ ਵਾਰੀ ਇਹਨਾਂ ਦਾ ਮੇਨ ਪਲੇਟਫਾਰਮ ਆ। ਜਿਹੜਾ ਟਰੁੱਥ ਸੋਸ਼ਲ ਆ, ਪਹਿਲਾਂ ਟਵਿੱਟਰ ਸੀਗਾ, ਇਹਦੇ ਉੱਤੇ ਜ਼ਿਆਦਾ ਪਾਉਂਦੇ ਆ। ਉਹ ਜਿਹੜੇ ਮੈਸੇਜਸ ਨੇ, ਕੁਛ ਜਿਹੜੀਆਂ ਪੋਸਟਾਂ ਨੇ ਬੜੀਆਂ ਇਹਨਾਂ ਦੀਆਂ ਕੰਟਰੋਵਰਸ਼ੀਅਲ ਹੋਈਆਂ ਪਿਛਲੇ ਸਮੇਂ ਦੇ ਵਿੱਚ, ਔਰ ਕਲੇਮ ਜਿਹੜੇ ਕਰਦੇ ਆ ਬਿਲਕੁਲ ਐਕਸਟਰੀਮ ਦੇ ਕਲੇਮ, ਮਤਲਬ ਵੀ ਇੱਕ ਸਿਰੇ ਦੇ ਉੱਤੇ ਗੱਲ ਹੁੰਦੀ ਹੈ ਸਾਰੀ ਦੀ ਸਾਰੀ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਜਿਹੜੇ ਬਾਈਡਨ ਆ ਉਹਨਾਂ ਨੂੰ ਰੋਬੋਟ ਨਾਲ ਰਿਪਲੇਸ ਕੀਤਾ ਜਾਂ ਕੈਨੇਡਾ ਜਿਹੜਾ ਆ ਉਹ ਇਕਵੰਜਵਾਂ ਸੂਬਾ ਬਣ ਸਕਦਾ, ਇਹ ਸਾਰੀਆਂ ਉਹਦੇ ਉੱਤੇ ਪਾਉਂਦੇ ਆ। ਅਮਰੀਕਾ ਦੇ ਵਿੱਚ ਸੋਸ਼ਲ ਮੀਡੀਆ ਦੀ ਮਹੱਤਤਾ ਇੱਥੋਂ ਦੇਖੀ ਜਾ ਸਕਦੀ ਹੈ, ਜਦੋਂ ਅਸੀਂ ਡੋਨਲਡ ਟਰੰਪ ਦੇ ਟਰੁੱਥ ਸੋਸ਼ਲ ਦੇ ਉੱਤੇ ਪੋਸਟਾਂ ਪਾਉਣ ਦੀ ਗੱਲ ਕਰਦੇ ਹਾਂ। ਦੇਸ਼ ਤੇ ਬਹੁਤ ਵੱਡੇ ਫੈਸਲੇ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਦੱਸ ਦਿੱਤੇ ਜਾਂਦੇ ਆ ਲੋਕਾਂ ਨੂੰ, ਮਾਹਰਾਂ ਨੂੰ, ਉਸ ਡਿਪਾਰਟਮੈਂਟ ਦੇ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ। ਵੈਕਸੀਨ ਦੇ ਸਬੰਧ ਦੇ ਵਿੱਚ ਜਿਹੜਾ ਫੈਸਲਾ ਪਿਛਲੇ ਦਿਨਾਂ ਦੇ ਵਿੱਚ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਲਿਆ, ਉਹ ਡਿਪਾਰਟਮੈਂਟ ਆਫ ਹੈਲਥ ਸਰਵਿਸਿਜ਼ ਨੂੰ ਨਹੀਂ ਪਤਾ, ਐਫ ਡੀ ਏ ਨੂੰ ਨਹੀਂ ਪਤਾ। ਉਹ ਫੈਸਲਾ ਸੋਸ਼ਲ ਮੀਡੀਆ ਦੇ ਉੱਤੋਂ ਬਾਕੀਆਂ ਨੂੰ ਪਤਾ ਲੱਗ ਰਿਹਾ ਵੀ ਆਹ ਫੈਸਲਾ ਹੋ ਗਿਆ। ਇੱਥੇ ਤੱਕ ਇਹਦੀ ਇੰਪੋਰਟੈਂਸ ਆ। ਹੁਣ ਇਹਨਾਂ ਦੀ ਆਡੀਅੰਸ ਦੀ ਰੀਚ ਬਹੁਤ ਆ ਡੋਨਲਡ ਟਰੰਪ ਦੀ, ਔਰ ਬਹੁਤ ਉਹ ਫੈਲਦੀ ਇਹਨਾਂ ਦੇ ਸਪੋਰਟਰ ਦੇ ਵਿੱਚ, ਇਹਨਾਂ ਦੇ ਜਿਹੜੇ ਹੋਰ ਹੈਗੇ ਮੀਡੀਆ ਆਊਟਲੈਟਸ ਨੇ। ਹੁਣ ਟਰੁੱਥ ਸੋਸ਼ਲ ਜਿਹੜਾ ਹੈਗਾ ਮੋਸਟਲੀ ਜਿਹੜਾ ਯੂਜ਼ਰ ਦਾ ਸਪੋਰਟਿਵ ਹੈ। ਟਰੰਪ ਜਿਹੜੇ ਉੱਥੇ ਆਮ ਤੌਰ ਦੇ ਉੱਤੇ ਜਿਹੜੇ ਪੋਜ਼ਿਟਿਵ ਰਿਐਕਸ਼ਨ ਇਹਨਾਂ ਨੂੰ ਮਿਲ ਰਹੇ ਆ, ਤੇ ਇਹ ਇਹ ਆ ਕਿ ਪੋਸਟਾਂ ਇਹ ਕਰ ਵੀ ਉਹਦੇ ਤੇ ਬਹੁਤ ਰਹੇ ਆ, ਇਹਨਾਂ ਦਾ ਪਰਸਨਲ ਕੰਟੈਂਟ ਵੀ ਉਹਦੇ ਉੱਤੇ ਪਾਉਂਦੇ ਆ, ਉਹਦੇ ਨਾਲ ਨਾਲ ਇਹਨਾਂ ਦਾ ਪੋਲੀਟੀਕਲ ਕੰਟੈਂਟ ਵੀ ਆ। ਜਿਹੜੀਆਂ ਫੋਰਨ ਪਾਲਿਸੀਜ਼ ਨੇ ਜਾਂ ਇਹਨਾਂ ਦੇ ਇਲੈਕਸ਼ਨ ਦੇ ਅਟੈਕ ਦਾ ਮਾਮਲਾ ਆ ਜਾਂ ਜਿਹੜੀਆਂ ਸੈਲੀਬ੍ਰਿਟੀਜ਼ ਦਾ ਕੁਝ ਮਾਮਲਾ ਆ, ਉਹ ਕਿੰਨਾ ਜਿਹੜਾ ਕੁਝ ਇਹਨਾਂ ਨੇ ਆ ਉਹਦੇ ਉੱਤੇ ਪਾਇਆ ਤੇ ਉਹਦੇ ਤੋਂ ਫਿਰ ਅੱਗੇ ਜਿਹੜਾ ਉਹ ਫੈਲਦਾ ਆ। ਇਹ ਚਾਹੁੰਦੇ ਆ। ਦੂਜੀ ਜਿੱਥੇ ਇਹ ਇਸ ਕਰਕੇ ਵੀ ਪੋਸਟਾਂ ਪਾਉਂਦੇ ਨੇ, ਗੱਲ ਕਹਿਣੀ ਹੁੰਦੀ ਆ, ਉਹਦੇ ਨਾਲ ਨਾਲ ਹੀ ਜਿਹੜਾ ਇਹਨਾਂ ਦਾ ਜਿਹੜਾ ਇਹ ਟਰੁੱਥ ਸੋਸ਼ਲ ਨੂੰ ਵੀ ਚਾਹੁੰਦੇ ਆ ਕਿ ਉਹ ਕਾਮਯਾਬ ਹੋਵੇ। ਜਿਹੜੇ ਫਾਈਨੈਂਸ਼ੀਅਲ ਇਹਨਾਂ ਦੇ ਹੈਗੇ ਆ ਇਸ ਮਾਮਲੇ ਦੇ ਵਿੱਚ, ਉਹਨੂੰ ਵੀ ਇਹ ਮਤਲਬ ਕਿਉਂਕਿ ਵੱਡੀ ਕੰਪਨੀ ਵਜੋਂ ਇਹ ਬਣਾਉਣਾ ਚਾਹੁੰਦੇ, ਤੇ ਹੈ ਵੀ ਬਹੁਤ ਵੱਡੀ ਕੰਪਨੀ, ਕਈ ਬਿਲੀਅਨਸ ਦੀ ਇਹ ਕੰਪਨੀ ਹੈ, ਸੋ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਪੋਸਟਾਂ ਉਧਰਲੇ ਪਾਸੇ ਨੂੰ ਲੈ ਕੇ ਜਾ ਰਹੇ ਆ। ਸੋ ਰਾਸ਼ਟਰਪਤੀ ਟਰੰਪ ਦਾ ਇਹ ਸੋਸ਼ਲ ਮੀਡੀਆ ਦੀ ਵਰਤੋਂ, ਤੇ ਇਹ ਵਰਤੋਂ ਜਿਹੜੀ ਜਿੰਨੇ ਜ਼ਬਰਦਸਤ ਤਰੀਕੇ ਦੇ ਨਾਲ ਇਹਨਾਂ ਨੇ ਐਤਕੀ ਕੀਤੀ ਆ, ਉਹ ਪਿਛਲੀ ਵਾਰੀ ਨਹੀਂ ਕੀਤੀ ਸੀ, ਤੇ ਇਹਦਾ ਕੁਦਰਤੀ ਆ ਵੀ ਅਸਰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਪਾਸੇ ਪੈ ਰਿਹਾ। ਅਗਲੀ ਗੱਲਬਾਤ ਜਿਹੜੀ ਉਹ ਵਾਈਲਡ ਫਾਇਰ ਬਾਰੇ ਆ।
ਵਾਈਲਡ ਫਾਇਰ ਕੈਨੇਡਾ ਦੀ, ਪਰ ਉਹਦਾ ਅਸਰ ਅਮਰੀਕਾ ਦੇ ਵਿੱਚ ਹੋ ਰਿਹਾ। ਜਿਹੜੀਆਂ ਇਹ ਹਵਾਵਾਂ ਨੇ ਇੰਨੀਆਂ ਜ਼ਿਆਦਾ ਅਸਰ ਕਰਦੀਆਂ ਨੇ ਕਿ ਇੱਕ ਸਿਰੇ ਤੋਂ ਦੂਜੇ ਸਿਰੇ ਦੇ ਉੱਤੇ ਜਾ ਕੇ ਵੀ ਇਹਨਾਂ ਦਾ ਅਸਰ ਪਹੁੰਚਦਾ। ਵਾਈਲਡ ਫਾਇਰ ਇਸ ਵੇਲੇ ਬਹੁਤ ਲੱਗੀ ਆ, ਹਾਲਾਂਕਿ ਇਹਨੂੰ ਸੀਜ਼ਨ ਕਹਿੰਦੇ ਆ ਵਾਈਲਡ ਫਾਇਰ ਸੀਜ਼ਨ ਦਾ। ਕੈਨੇਡਾ ਦੇ ਵਿੱਚ ਇਹ ਸੀਜ਼ਨ ਸ਼ੁਰੂ ਹੋ ਚੁੱਕਿਆ, ਹਾਲਾਂਕਿ ਸਮਰ ਗਰਮੀਆਂ ਸ਼ੁਰੂ ਹੋਣ ਦੇ ਵਿੱਚ ਜਿਹੜਾ ਹਜੇ ਵੀ ਦਸ ਵੀਹ ਦਿਨ ਵੀਹ ਕੁ ਦਿਨ ਹੈਗੇ ਆ, ਪਰ ਵਾਈਲਡ ਫਾਇਰ ਸੀਜ਼ਨ ਸ਼ੁਰੂ ਹੋ ਚੁੱਕਾ। ਵਾਈਲਡ ਫਾਇਰ ਸੀਜ਼ਨ ਸ਼ੁਰੂ ਹੋਣ ਦੇ ਨਾਲ ਹੀ ਜਿੰਨੀਆਂ ਐਵਰੇਜ ਇੱਕ ਸੀਜ਼ਨ ਦੇ ਵਿੱਚ ਵਾਈਲਡ ਫਾਇਰ ਹੁੰਦੀਆਂ ਜਾਂ ਅੱਗਾਂ ਲੱਗਦੀਆਂ ਆ, ਹੁਣ ਤੱਕ ਲਗਭਗ ਅੱਧੀਆਂ ਅੱਧਾ ਮਤਲਬ ਏਰੀਆ ਸੜ ਚੁੱਕਿਆ। ਇਹਦਾ ਮਤਲਬ ਤੁਸੀਂ ਅੰਦਾਜ਼ਾ ਲਾ ਲਓ ਵੀ ਸੀਜ਼ਨ ਹਜੇ ਸ਼ੁਰੂ ਹੋਇਆ, ਗਰਮੀਆਂ ਹਜੇ ਸ਼ੁਰੂ ਹੋਣੀਆਂ ਆ ਤੇ ਅੱਗਾਂ ਜਿੰਨੀਆਂ ਪਿਛਲੇ ਸਾਲਾਂ ਦੇ ਵਿੱਚ ਲੱਗਦੀਆਂ ਰਹੀਆਂ ਉਹਦੇ ਨਾਲੋਂ ਅੱਧੀਆਂ ਹੁਣ ਤੱਕ ਜਿਹੜੀਆਂ ਲੱਗ ਚੁੱਕੀਆਂ ਆ। ਇੱਧਰਲੇ ਪਾਸੇ ਜਦੋਂ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਜਿਹੜੀ ਵਾਈਲਡ ਫਾਇਰ ਆ, ਇਹਦੇ ਨਾਲ ਹੀ ਅਲਬਰਟਾ, ਅਲਬਰਟਾ ਤੋਂ ਅੱਗੇ ਸਸਪਾਚ ਸਸਕਾਚਵਨ, ਸਸਕਾਚਵਨ ਤੋਂ ਇੱਧਰਲੇ ਪਾਸੇ ਮੈਨੀਟੋਬਾ ਤੇ ਪਰਲੇ ਸਿਰੇ ਤੇ ਜਾ ਕੇ ਅੰਟੈਰੀਓ, ਸਾਰੀਆਂ ਥਾਵਾਂ ਦੇ ਉੱਤੇ ਇਸ ਵੇਲੇ ਜੰਗਲੀ ਅੱਗਾਂ ਲੱਗੀਆਂ ਆ। ਔਰ ਜਿਹੜਾ ਇਹਦਾ ਧੂੰਆਂ ਆ ਇਸ ਫਾਇਰ ਦਾ, ਉਹ ਉਧਰਲੇ ਸਾਊਥ ਵਾਲੇ ਪਾਸੇ, ਯੂ ਐਸ ਵਾਲੇ ਪਾਸੇ ਜਾ ਰਿਹਾ ਤੇ ਉਹ ਫਲੋਰੀਡਾ ਤੇ ਮਿਡ ਵੈਸਟ ਤੱਕ ਜਾ ਕੇ ਇਹਦਾ ਅਸਰ ਹੋ ਰਿਹਾ। ਜਿਹੜੀ ਇੱਕ ਪੁਆਇੰਟ ਇੱਕ ਮਿਲੀਅਨ ਹੈਕਟੇਅਰ, ਗਿਆਰਾਂ ਜਿਹੜੇ ਲੱਖ ਹੈਕਟੇਅਰ ਯਾਨੀ ਕਿ ਸਤਾਈ ਲੱਖ ਏਕੜ ਦੇ ਵਿੱਚ ਇਸ ਵੇਲੇ ਅੱਗ ਜਿਹੜੀ ਆ ਉਹ ਲੱਗ ਚੁੱਕੀ ਹੈ। ਸਤਾਈ ਲੱਖ ਏਕੜ, ਅੱਧਾ ਜਿੰਨੀ ਕੁ ਸਾਰੇ ਸਾਲ ਦੇ ਵਿੱਚ ਲੱਗਦੀ ਆ ਉਹਦਾ ਅੱਧਾ ਹੁਣ ਤੱਕ ਬਰਨ ਹੋ ਚੁੱਕਿਆ। ਔਰ ਪੱਚੀ ਹਜ਼ਾਰ ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕਰਨਾ ਪਿਆ ਇੱਥੋਂ ਘਰਾਂ ਦੇ ਵਿੱਚੋਂ, ਸਪੈਸ਼ਲੀ ਆਪਣੇ ਮੈਨੀਟੋਬਾ ਦੇ ਵਿੱਚੋਂ, ਸਸਕਾਚਵਨ ਦੇ ਵਿੱਚੋਂ ਇਸ ਅੱਗ ਕਰਕੇ। ਹੁਣ ਹੋ ਕੀ ਰਿਹਾ ਆ, ਜਿਹੜੀ ਖਾਸ ਤੌਰ ਦੇ ਉੱਤੇ ਇਸ ਵੇਲੇ ਸ਼ੂ ਫਾਇਰ ਆ ਸਸਕਾਚਵਨ ਦੇ ਵਿੱਚ, ਇੱਥੇ ਤਿੰਨ ਲੱਖ ਹੈਕਟੇਅਰ ਯਾਨੀ ਕਿ ਸੱਤ ਲੱਖ ਇਕਤਾਲੀ ਹਜ਼ਾਰ ਏਕੜ ਬਰਨ ਹੋ ਚੁੱਕਿਆ। ਜਿਹੜੇ ਆਸਮਾਨ ਨੇ ਉਹਦੇ ਰੰਗ ਬਦਲ ਚੁੱਕੇ ਆ, ਸਮੋਕ ਉੱਤੇ ਇੰਨਾ ਜ਼ਿਆਦਾ ਆ। ਔਰ ਇਹਦਾ ਅਸਰ ਦੇਖੋ, ਅਮਰੀਕਾ ਦੇ ਸ਼ਹਿਰ ਜਿਵੇਂ ਬਲਾਸਮਰਕ ਆ, ਇਦਾਂ ਹੀ ਉੱਥੇ ਵਿਜ਼ੀਬਿਲਟੀ ਇੰਨੀ ਲੋ ਹੋਈ ਆ। ਏਅਰ ਕੁਆਲਿਟੀ ਕੈਨੇਡਾ ਅਮਰੀਕਾ ਦੋਵਾਂ ਥਾਵਾਂ ਦੇ ਉੱਤੇ ਇੰਨੀ ਮਾੜੀ ਆ ਕਿ ਬੱਚਿਆਂ ਦਾ, ਬਜ਼ੁਰਗਾਂ ਦਾ, ਜਿਹੜੇ ਵਲਨਰੇਬਲ ਨੇ ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋਇਆ ਆ। ਜਿਵੇਂ ਮਿਲਵਾਕੀ ਦੇ ਵਿੱਚ, ਮਿਨੀਆਪੋਲਿਸ ਦੇ ਵਿੱਚ ਜਿਹੜਾ ਕੋਡ ਰੈੱਡ ਅਲਰਟ ਹੋ ਚੁੱਕਿਆ। ਕੋਡ ਰੈੱਡ ਅਲਰਟ ਦਾ ਮਤਲਬ ਆ ਕਿ ਇਹ ਕਿਸੇ ਬਿਮਾਰ ਬਜ਼ੁਰਗ ਬੱਚੇ ਦਾ ਮਾਮਲਾ ਨਹੀਂ, ਜਿਹੜਾ ਬੰਦਾ ਵੀ ਹਵਾ 'ਚ ਸਾਹ ਲੈਂਦਾ ਉਹਦਾ ਨੁਕਸਾਨ ਹੋਊਗਾ, ਉਹਦੇ ਲਈ ਇਹ ਹੈਲਦੀ ਨਹੀਂ ਆ। ਹੁਣ ਇਹਦੇ ਤੋਂ ਬਾਅਦ ਜਿਹੜਾ ਸੋਕਾ ਆ ਉਹਦੇ ਨਾਲ ਉੱਤੋਂ ਅਸਰ ਪੈ ਰਿਹਾ। ਜਿਹੜਾ ਕੈਨੇਡਾ ਦਾ ਅਸਰ ਅਮਰੀਕਾ ਦੇ ਵਿੱਚ, ਅਮਰੀਕਾ ਦੀਆਂ ਉਹਨਾਂ ਸ਼ਹਿਰਾਂ ਦੇ ਵਿੱਚ, ਤੁਸੀਂ ਦੁਨੀਆ ਦੇ ਜਿਹੜੇ ਵੀ ਮੁਲਕ ਦੇ ਵਿੱਚ ਰਹਿੰਦੇ ਹੋ, ਉੱਥੇ ਦਾ ਪ੍ਰਬੰਧ ਜਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਨਾਲ ਦੇ ਮੁਲਕ ਦੇ ਵਿੱਚ ਕੋਈ ਦਿੱਕਤ ਆ ਤਾਂ ਉਹਦਾ ਅਸਰ ਤੁਹਾਡੇ ਉੱਤੇ ਪਹੁੰਚਦਾ। ਇੱਥੋਂ ਤੱਕ ਕਿ ਧਰਤੀ ਦੇ ਇੱਕ ਸਿਰੇ ਤੋਂ ਵਾਤਾਵਰਨ ਦਾ ਅਸਰ ਧਰਤੀ ਦੇ ਦੂਜੇ ਸਿਰੇ ਤੱਕ ਪਹੁੰਚ ਰਿਹਾ। ਜੇ ਧਰਤੀ ਦੇ ਇੱਕ ਸਿਰੇ ਤੇ ਜੰਗਲਾਂ ਨੂੰ ਅੱਗ ਲੱਗੀ ਆ ਤੇ ਉਹ ਜਾ ਕੇ ਦੂਜੇ ਸਿਰੇ ਤੱਕ ਵੀ ਉਹਦਾ ਏਅਰ ਕੁਆਲਿਟੀ ਦੇ ਉੱਤੇ ਅਸਰ ਪੈ ਰਿਹਾ। ਇਹੀ ਕੁਛ ਇੱਥੇ ਹੋ ਰਿਹਾ ਕਿ ਭਾਵੇਂ ਕੈਨੇਡਾ ਦੇ ਵਿੱਚ ਆ, ਪਰ ਇਹਦਾ ਅਸਰ ਅਮਰੀਕਾ ਦੇ ਉਹਨਾਂ ਸ਼ਹਿਰਾਂ ਦੇ ਵਿੱਚ ਵੀ ਓਨਾ ਹੀ ਹੋ ਰਿਹਾ ਤੇ ਉਹਦਾ ਨੁਕਸਾਨ ਦੋਵੇਂ ਪਾਸੇ ਇਸ ਵੇਲੇ ਦੇਖਣ ਨੂੰ ਮਿਲ ਰਿਹਾ। ਅਗਲੀ ਇੱਕ ਖਬਰ ਸੁਪਰੀਮ ਕੋਰਟ ਆ। Supreme court, U S Supreme Court ਨੇ ਡਿਸਾਈਡ ਕੀਤਾ ਕਿ ਅਸੀਂ ਦੋ ਕੇਸ ਜਿਹੜੇ ਆ ਉਹ ਸੁਣਨੇ ਨਹੀਂ ਆ, ਵੀ ਉਹਨਾਂ ਤੇ ਸੁਣਵਾਈ ਨਹੀਂ ਕਰਨੀ। ਇਹ ਦੋਵੇਂ ਕੇਸ ਗਨ ਰਾਈਟਸ ਸੰਬੰਧੀ ਆ, ਜਿਹੜੇ ਬੰਦੂਕਾਂ ਰੱਖਣ ਦੇ ਮਾਮਲੇ ਦੇ ਉੱਤੇ, ਹਥਿਆਰ ਰੱਖਣ ਦੇ ਮਾਮਲੇ ਦੇ ਉੱਤੇ। ਜਿਹਦਾ ਮਤਲਬ ਇਹ ਆ, ਜਦੋਂ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਅਸੀਂ ਕਿਹਨਾਂ ਕੇਸਾਂ ਦੇ ਉੱਤੇ ਸੁਣਵਾਈ ਨਹੀਂ ਕਰਨੀ, ਇਹਦਾ ਮਤਲਬ ਇਹ ਆ ਕਿ ਜਿਹੜੇ ਹੇਠਲੀ ਅਦਾਲਤ ਦੇ ਫੈਸਲੇ ਸੀ ਜਾਂ ਜੋ ਪਹਿਲਾਂ ਕਾਨੂੰਨ ਇਹਨਾਂ ਹਥਿਆਰਾਂ ਸੰਬੰਧੀ ਸੀਗੇ, ਉਹ ਉਸੇ ਤਰ੍ਹਾਂ ਹੀ ਰਹਿਣਗੇ। ਅਮਰੀਕਾ ਦੇ ਵਿੱਚ ਜਿਹੜੇ ਪੰਜ ਚਾਰ ਮੋਟੇ ਮਸਲੇ ਆ ਜਿਨ੍ਹਾਂ ਦੇ ਉੱਤੇ ਹਮੇਸ਼ਾ ਬਹਿਸ ਹੁੰਦੀ, ਉਹਨਾਂ ਦੇ ਵਿੱਚੋਂ ਇੱਕ ਗਨ ਕੰਟਰੋਲ ਆ। ਵੱਡੀ ਧਿਰ ਕਹਿੰਦੀ ਆ ਕਿ ਗਨਸ ਅਸੀਂ ਰੱਖਣੀਆਂ, ਇੱਕ ਧਿਰ ਕਹਿੰਦੀ ਇਹਦੇ ਤੇ ਕਿਸੇ ਨਾ ਕਿਸੇ ਤਰ੍ਹਾਂ ਲਿਮਟ ਹੋਣੀ ਚਾਹੀਦੀ ਹੈ। ਅਮਰੀਕਾ ਦੇ ਵਿੱਚ ਜਿੰਨੇ ਲੋਕ ਆ, ਹਥਿਆਰ ਉਹਨਾਂ ਤੋਂ ਕਿਤੇ, ਉਹਨਾਂ ਦੀ ਗਿਣਤੀ ਤੋਂ ਕਿਤੇ ਜ਼ਿਆਦਾ ਨੇ। ਦੁਨੀਆ ਤੋਂ ਸਭ ਤੋਂ ਵੱਧ ਬੰਦੂਕਾਂ, ਹਥਿਆਰ ਜੋ ਵੀ ਆਏ, ਅਮਰੀਕਾ ਦੇ ਵਿੱਚ ਆ। ਇਹ ਜਿਹੜੇ ਦੋ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਵੀ ਅਸੀਂ ਗੱਲ ਨਹੀਂ ਸੁਣਨੀ, ਇਹਨਾਂ ਦੇ ਵਿੱਚੋਂ ਇੱਕ ਕੇਸ ਤਾਂ ਮੈਰੀਲੈਂਡ ਨਾਲ ਸੰਬੰਧਿਤ ਆ। ਮੈਰੀਲੈਂਡ ਦੇ ਵਿੱਚ ਇੱਕ ਕਾਨੂੰਨ ਆ ਜਿਹੜਾ ਕੁਝ ਸੈਮੀ ਆਟੋਮੈਟਿਕ ਗਨਸ, ਜਿਵੇਂ ਏ ਆਰ ਫਿਫਟੀਨ ਆ ਜਾਂ ਏ ਕੇ ਸਟਾਈਲ ਰਾਈਫਲਸ ਆ, ਉਹਨਾਂ ਦੇ ਉੱਤੇ ਪਾਬੰਦੀ ਲਾਉਂਦਾ। ਇਹ ਮੈਰੀਲੈਂਡ ਨੇ ਇਹ ਲਾ ਪਾਸ ਕੀਤਾ ਸੀ ਵੀਹ ਸੌ ਬਾਰਾਂ ਦੇ ਵਿੱਚ, ਜਦੋਂ ਸੈਂਡੀ ਹੁੱਕ ਸਕੂਲ ਸ਼ੂਟਿੰਗ ਹੋਈ ਸੀ। ਉੱਥੇ ਬਹੁਤ ਬੱਚੇ ਮਾਰੇ ਗਏ ਸੀ ਇਸ ਸ਼ੂਟਿੰਗ ਦੇ ਵਿੱਚ। ਇੱਕ ਤੇ ਇਹ ਕੇਸ ਆ ਸੈਂਡੀ ਹੁੱਕ ਲਾ। ਦੂਜਾ ਕੇਸ ਜਿਹੜਾ ਹੈਗਾ ਇਹ ਰੋਡ ਆਈਲੈਂਡ ਬਾਰੇ ਆ। ਰੋਡ ਆਈਲੈਂਡ ਦੇ ਵਿੱਚ ਇੱਕ ਲਾ ਆ ਜਿਹੜਾ ਹਾਈ ਕਪੈਸਿਟੀ ਮੈਗਜ਼ੀਨਸ, ਜਿਹੜਾ ਗਨ ਨੂੰ ਕਲਿੱਪ ਕਰ ਸਕਦਾ ਤੇ ਬਹੁਤ ਸਾਰੀਆਂ ਜਿਹੜੀਆਂ ਬੁਲਟਸ ਰੱਖ ਸਕਦਾ ਹੈ, ਗੋਲੀਆਂ ਉਹਦੇ ਚ ਪੈ ਸਕਦੀਆਂ, ਉਹਦੇ ਬਾਰੇ ਸੀ। ਜਿਹੜੇ ਗਨ ਰਾਈਟ ਗਰੁੱਪ ਆ, ਉਹਨਾਂ ਨੇ ਇਹਨਾਂ ਦੋਵਾਂ ਕਾਨੂੰਨਾਂ ਨੂੰ ਚੈਲੰਜ ਕੀਤਾ ਵੀ ਇੱਥੇ ਸਾਨੂੰ ਆਹ ਪਾਰਟਿਕੂਲਰ ਹਥਿਆਰ ਰੱਖਣ ਦੀ ਖੁੱਲ੍ਹ ਹੋਣੀ ਚਾਹੀਦੀ ਆ। ਲੋਕਾਂ ਨੇ ਸਪੋਰਟ ਕੀਤਾ, ਇਹਨਾਂ ਦੀ ਆਵਾਜ਼ ਉੱਠੀ ਤੇ ਇਹ ਕਿਹਾ ਵੀ ਜਿਹੜੇ ਇਹ ਸੈਕੰਡ ਅਮੈਂਡਮੈਂਟ ਨੂੰ ਸਾਡੀ ਨੂੰ ਵਾਇਓਲੇਟ ਕਰਦੇ ਆ। ਕੋਰਟ ਨੇ ਕੇਸ ਲਏ ਨਹੀਂ, ਮਤਲਬ ਜਿਹੜੀ ਇਹਨੂੰ ਡਿਕਲਾਈਨ ਕਰ ਦਿੱਤਾ ਉਹਨਾਂ ਨੇ, ਸੁਪਰੀਮ ਕੋਰਟ ਨੇ, ਕਿ ਜਿਹੜਾ ਲੋਅਰ ਕੋਰਟ ਦਾ ਫੈਸਲਾ ਆ ਇਹ ਐਸੇ ਤਰ੍ਹਾਂ ਰਹੂਗਾ। ਜਿਹੜੇ ਜਸਟਿਸਸ ਨੇ ਉਹ ਇਹਦੇ ਨਾਲ ਅਸਹਿਮਤ ਨੇ। ਕੰਜ਼ਰਵੇਟਿਵ ਜਸਟਿਸ ਜਿਹੜੇ ਅਲੀਟੋ, ਗੋਰਸਚ ਤੇ ਥਾਮਸ, ਇਹ ਚਾਹੁੰਦੇ ਆ ਕਿ ਕੋਰਟ ਸੁਣੇ ਇਸ ਕੇਸ ਨੂੰ।
ਤੇ ਜਿਹੜਾ ਇਹ ਬੈਨ ਲੱਗਾ ਆ, ਇਹਨੂੰ ਥੱਲੇ ਇਹਨੂੰ ਇਹਨੂੰ ਲਾਹ ਦਿੱਤਾ ਜਾਵੇ। ਹੁਣ ਗਨ ਰਾਈਟਸ ਦੀ ਫਾਈਲਿੰਗ ਫਾਈਨਲ ਰੂਲਿੰਗ ਕੋਈ ਨਹੀਂ ਹੈ। ਸੁਪਰੀਮ ਕੋਰਟ ਦੀ ਇਹ ਚੋਇਸ ਆ ਕਿ ਇਹ ਕੇਸ ਲੈ ਵੀ ਸਕਦੇ ਆ ਤੇ ਨਹੀਂ ਵੀ ਲੈ ਸਕਦੇ। ਜੇ ਨਹੀਂ ਲੈਂਦੇ ਤੇ ਇਹਦਾ ਮਤਲਬ ਇਹ ਆ ਵੀ ਇਹ ਜਿਹੜਾ ਹੇਠਲੀ ਅਦਾਲਤ ਦਾ ਫੈਸਲਾ ਆ, ਉਹ ਉਸੇ ਤਰ੍ਹਾਂ ਹੀ ਰਹੂਗਾ। ਗਨ ਡਿਬੇਟ ਹਜੇ ਵੀ ਜਾਰੀ ਆ। Gun rights versus gun control ਦਾ ਜਿਹੜਾ ਬਹੁਤ ਐਕਟਿਵ ਆ। ਇਦਾਂ ਦੇ ਕੇਸ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਕੋਰਟ ਦੇ ਸਾਹਮਣੇ ਆ ਸਕਦੇ ਆ। ਅਗਲੀ ਗੱਲਬਾਤ ਦੋਸਤੋ ਸਿਆਟਲ ਦੀ ਆ। ਸਿਆਟਲ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਆ। ਲਗਭਗ ਡੇਢ ਸਾਲ ਤੋਂ ਜ਼ਿਆਦਾ ਸਮਾਂ ਲਾ ਕੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਇਸ ਪੂਰੇ ਦੇ ਪੂਰੇ ਗੈਂਗ ਨੂੰ, ਜਿਹੜਾ ਇਹ ਗੈਂਗ ਦੇ ਕੋਲੋਂ ਡਰੱਗ ਫੜੀ ਆ ਤੇ ਚਾਰਜ ਹੁਣ ਲਾਏ ਗਏ ਆ ਇਸ ਮਾਮਲੇ ਦੇ ਵਿੱਚ। ਜਿਹੜੀ ਸਿਆਟਲ ਦਾ ਚਾਈਨਾ ਟਾਊਨ ਇੰਟਰਨੈਸ਼ਨਲ ਡਿਸਟ੍ਰਿਕਟ ਆ, ਜਿਹਨੂੰ ਸੀ I D ਕਹਿੰਦੇ ਆ, ਇੱਥੋਂ ਡਰੱਗਸ ਤੇ ਜਿਹੜੀਆਂ ਸੀਗੀਆਂ, ਇੱਕ ਗਰੁੱਪ ਜਿਹੜਾ ਫੈਂਟਾਨਿਲ ਮੂਵ ਕਰਦਾ, ਕੋਕੇਨ, ਹੈਰੋਇਨ ਤੇ ਮੈਥ ਜਿਹੜੀ ਆ, ਉਹ ਕੈਲੀਫੋਰਨੀਆ ਤੋਂ ਇੱਥੇ ਵਾਸ਼ਿੰਗਟਨ ਲੈ ਕੇ ਆਉਂਦਾ ਤੇ ਫਿਰ ਉਧਰ ਓਰੇਗਨ ਦੇ ਵਿੱਚ ਵੀ ਆਪਰੇਟ ਕਰਦਾ। ਉਹ ਸਾਰੇ ਦਾ ਸਾਰਾ ਤਾਣਾ ਬਾਣਾ ਇਹਨਾਂ ਨੇ ਜਿਹੜਾ ਫੜ ਲਿਆ ਆ। ਮੁੜ ਕੇ ਫਿਰ ਇਹਨੂੰ ਵਾਇਲੈਂਸ ਦੇ ਲਈ ਇਹਨਾਂ ਚੀਜ਼ਾਂ ਨੂੰ ਵਰਤਿਆ ਜਾਂਦਾ ਆ, ਜਿਹਦੇ ਵਿੱਚ ਮਤਲਬ ਐਡਿਕਟਡ ਨੇ ਬਹੁਤ ਕਈ ਤਰ੍ਹਾਂ ਦੇ ਲੋਕ ਨੇ। ਪੁਲਿਸ ਨੇ ਅੱਸੀ ਹਜ਼ਾਰ ਫੈਂਟਾਨਿਲ ਦੀ ਗੋਲੀ ਫੜੀ ਆ, ਅੱਸੀ ਹਜ਼ਾਰ ਫੈਂਟਾਨਿਲ ਪਿਲ, ਵੀਹ ਪਾਉਂਡ ਤੋਂ ਜ਼ਿਆਦਾ ਮੈਥ ਤੇ ਸੱਤ ਕਿਲੋ ਤੋਂ ਜ਼ਿਆਦਾ ਕੋਕੇਨ ਤੇ ਸਾਢੇ ਤਿੰਨ ਲੱਖ ਜਿਹੜਾ ਆ ਉਹ ਤੋਂ ਉਹ ਜਿਹੜਾ ਕੈਸ਼ ਆ ਇੱਥੇ ਫੜਿਆ। ਤੇ ਜਿਹੜੀ ਇਹ ਫੈਂਟਾਨਿਲ ਜਿੰਨੀ ਫੜੀ ਆ, ਪੁਲਿਸ ਇਹ ਦੱਸਦੀ ਆ ਕਿ ਜਿੰਨੇ ਸਿਆਟਲ ਦੇ ਲੋਕ ਨੇ ਸਾਰੇ ਦੋ ਵਾਰੀ ਮਰ ਸਕਦੇ ਆ ਇਹ ਖਾਣ ਦੇ ਨਾਲ, ਇੰਨੀ ਜ਼ਿਆਦਾ ਖਤਰਨਾਕ ਚੀਜ਼ ਆ। ਗਿਆਰਾਂ ਇਹਨਾਂ ਨੇ ਗ੍ਰਿਫਤਾਰ ਕੀਤੇ ਆ, ਤਿੰਨ ਹਜੇ ਵੀ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੌੜੇ ਆ। ਸੋ ਗਿਆਰਾਂ ਜਿਹੜੇ ਆ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਤਿੰਨ ਨੂੰ ਹਜੇ ਵੀ ਲੱਭਿਆ ਜਾ ਰਿਹਾ ਤੇ ਇੱਕ ਬਹੁਤ ਵੱਡੀ ਪ੍ਰਾਪਤੀ ਜਿਹੜੀ ਇੱਥੇ ਇਹਨਾਂ ਦੀ ਦੱਸੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫੇਰ ਤੁਹਾਡੇ ਨਾਲ ਕੁਝ ਗੱਲਾਂ ਲੈ ਕੇ ਹਾਜ਼ਰ ਹੋਵਾਂਗੇ।